ਜੋਬਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਬਾਈ, ਸਭ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ ਵੀਰੇ।
ਚਲੋ, ਕਿਵੇਂ ਚੱਲਦਾ ਕੰਮ?
ਬਹੁਤ ਵਧੀਆ ਜੀ।
ਵਿਕੀ ਜਾਂਦਾ ਮਾਲ ਮੂਲ?
ਹਾਂਜੀ ਹਾਂਜੀ, ਵਧੀਆ ਵਧੀਆ।
ਠੀਕ ਹੈ, ਤੇ ਅੱਜ ਫਿਰ ਕਿੰਨੀਆਂ?
ਦੋ ਗਾਵਾਂ ਵੀਰੇ।
ਸੂਈਆਂ ਸਵਾਈਆਂ?
ਇੱਕ ਸੂਈ, ਇੱਕ ਸੂਣ ਵਾਲੀ ਆ ਜੀ।
ਚਲੋ ਦੱਸੋ ਫਿਰ ਇਹਦੇ ਬਾਰੇ।
ਇਹ ਵੀਰੇ ਦੂਜੇ ਸੂਏ ਲਾ ਲੇ ਕੋਈ, ਤੀਜੇ ਸੂਏ ਲਾ ਲੇ।
ਹਾਂ।
ਮਹੀਨਾ ਇਹ ਕੱਚੀ ਆ।
ਅੱਛਾ।
ਹਾਂਜੀ, ਮਹੀਨਾ ਕੁ ਲੈ ਜੂਗੀ ਅਜੇ।
ਇੱਕ ਮਹੀਨੇ ਲੈ ਜਾਓ ਹੈਂ।
ਹਾਂਜੀ।
ਕਿੰਨੇ ਦੁੱਧ ਵਾਲੀ ਜੋ ਬਣਾਏ?
ਗਾਂ ਵੀਰੇ ਥੋੜੀ ਜਿਹੀ ਹੈਗੀ ਲਿੱਸੀ ਆ, ਬਾਕੀ ਦੁੱਧ ਪੱਚੀ ਤੀਹ ਕਿਲੋ ਵਾਲੀ ਗਾਂ ਹੈ।
ਪੱਚੀ ਤੀਹ ਕਿਲੋ ਠੀਕ, ਖੋਲੀਏ ਫਿਰ ਆਪਾਂ ਇਹਨੂੰ।
ਹਾਂਜੀ ਹਾਂਜੀ। ਵੀ ਕੱਦ ਕਾਠ ਵੇਖ ਲਓ, ਉੱਚੇ ਵਾਲੀ ਆ।
ਲਓ।
ਹਾਂਜੀ, ਹੈਗੀ ਥੋੜੀ, ਚਲੋ
ਲਓ ਜੀ, ਕਰੋ ਚੈੱਕ ਕਰਾਂ ਦੀ।
ਸਾਂਭਣ ਦੀ ਲੋੜ ਆ ਥੋੜੀ।
ਮਹੀਨਾ ਲੈ ਜਾਓ ਮਹੀਨਾ।
ਹਾਂਜੀ, ਮਹੀਨਾ ਹਜੇ ਪਿਆ ਜੀ।
ਠੀਕ ਹੈ।
ਹਾਂਜੀ।
ਇਹ ਘਰ ਦੇ ਪਸ਼ੂ ਕਿ ਆਪਣਾ ਲੈ ਕੇ ਆਂਦੀ ਆ?
ਨਹੀਂ, ਲੈ ਕੇ ਆਂਦੇ ਵੀਰੇ।
ਲੈ ਕੇ ਆਂਦੀ ਆ।
ਹਾਂਜੀ।
ਹੋਰ ਲੋਕਾਂ ਦਾ ਲੈ ਸ਼ੰਭੂ ਦਿਖਾ ਦੇ, ਕਹਿੰਦੇ ਪਾਈਪਾਂ ਪੂਪਾਂ। ਹਾਂ, ਚੁਆਜੂ ਬਿਲਕੁਲ ਵਧੀਆ ਹੋਊਗਾ ਜੋਬਨ।
ਹਾਂਜੀ ਹਾਂਜੀ, ਵਧੀਆ ਵੀਰੇ।
ਬਸ ਠੀਕ ਆ, ਆ ਜਾਓ। ਬੈਠ ਤਾਂ ਚੰਗੀ ਲੱਗਦੀ, ਨਾੜਾ ਨੂੜਾ ਵਾਲੀ ਹੈ।
ਹਾਂਜੀ ਹਾਂਜੀ।
ਚੰਗੀਆਂ ਪਾਈਪਾਂ ਬਣੀਆਂ। ਤੇ ਜੋਬਨਾ ਬਾਈ, ਇਹਦੀ ਕੀਮਤ ਕੀ ਆ?
ਕੀਮਤ ਵੀਰੇ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੀ ਦੇ ਦਈਏ।
ਹਾਂ। ਪੰਜਾਹ ਹਜ਼ਾਰ ਦੀ ਹੋ ਜੂਗਾ ਮਾਨਤਾਨ?
ਹਾਂਜੀ। ਕਰਦਾ ਕੋਈ ਨਹੀਂ ਮਾਨਤਾਨ ਵਿੱਚ, ਕਰਦਾ ਦੋ ਕੁ ਹਜ਼ਾਰ ਦਾ।
ਕਿੰਨਾ? ਚਲੋ ਠੀਕ ਆ, ਲਓ ਜਾਣ।
ਹਾਂਜੀ, ਵੈਸੇ ਲਾਏ ਹੁਣ ਪੈ ਗਈ ਆ।
ਨਹੀਂ, ਠੀਕ ਆ, ਬਸ ਠੀਕ।
ਹਾਂਜੀ।
ਤੇ ਆਹ?
ਆ ਵੀਰੇ ਮਹੀਨੇ ਕੁ ਦੀ ਸੂਈ ਆ, ਵੀਹ ਦਿਨ ਮਹੀਨਾ ਸੂਈ ਨੂੰ ਹੋ ਗਿਆ।
ਅੱਛਾ,
ਦੁੱਧ ਹੈਗਾ ਵੀਰੇ ਤੇਰਾਂ ਚੌਦਾਂ ਲੀਟਰ ਥੱਲੇ।
ਤੇਰਾਂ ਚੌਦਾਂ ਕਿਲੋ।
ਹਾਂਜੀ।
ਲਓ ਜੀ, ਤੇਰਾਂ ਚੌਦਾਂ ਕਿਲੋ ਐਕਸਟਰਾ ਦੁੱਧ ਹੈਗਾ। ਤੇ ਬੱਚਾ ਮਗਰ ਦੀ ਕੀ ਹੈ, ਬੱਚਾ ਕਿ ਬੱਚੀ?
ਇਹਦੇ ਮਗਰ ਵੀਰੇ ਵੱਛਾ ਜੀ।
ਹਾਂਜੀ,
ਵੱਛਾ ਵੱਛਾ।
ਲਿਆਓ, ਘੁਮਾ ਲਓ, ਇੱਧਰ ਆ ਜਾਓ। ਬੱਚਾ ਆ ਗਿਆ ਮਗਰ।
ਹਾਂਜੀ।
ਚੁਆਈ ਜੂ ਠੀਕ ਆ ਕਿ ਜੋ ਬਣਦੇ ਬਾਈ?
ਹਾਂ ਹਾਂ, ਚੁਆਈ ਬਹੁਤ ਵਧੀਆ।
ਠੀਕ ਆ,
ਹਾਂਜੀ।
ਠੀਕ ਹੈ। ਆ ਜਾਓ, ਆ ਜਾਓ, ਆ ਜਾਓ। ਆ ਫਿਰ ਇਹਦੇ ਵੀ ਜਾਇਜ਼ ਚੱਲੋ।
ਹਾਂਜੀ।
ਇਹਦੀ ਫਿਰ ਕੀਮਤ ਕੀ ਹੈ ਇਹਦੀ?
ਕੀਮਤ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ,
ਪੰਤਾਲੀ ਹਜ਼ਾਰ ਰੁਪਈਆ ਕੀਮਤ ਆ।
ਪੰਤਾਲੀ ਹਜ਼ਾਰ ਹੈ।
ਹਾਂ, ਚਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਹੋਰ ਛੱਡ ਦੇ ਮਾੜੇ ਮੋਟੇ।
ਕੋਈ ਗੱਲ ਨਹੀਂ, ਕਰਾਂਗੇ ਛੋਟ ਜ਼ਰੂਰ।
ਚਲੋ ਬਸ ਦੋ ਹੀ ਵਹਿੜਾਂ।
ਹਾਂਜੀ, ਦੋ ਜੀ।
ਚਲੋ ਦੇਖੋ ਜੀ, ਆਹੀ ਵਹਿੜਾਂ ਸੇਲ ਆ, ਬਾਕੀ ਇੱਥੇ ਆਓ ਮੇਰਾ ਵੀਰ, ਚੈੱਕ ਕਰੋ, ਚੁਆਈ ਕਰੋ, ਹਨਾ ਬਾਈ ਜੀ?
ਹਾਂਜੀ ਹਾਂਜੀ, ਆਪਦੀ ਚੁਆਈ ਕਰਕੇ ਦੋ ਟਾਈਮ ਚਾਰ ਟਾਈਮ ਜਿੰਨਾ ਸੰਤੁਸ਼ਟੀ ਹੁੰਦੀ ਆਪਦੀ ਲੈ ਜੇ।
ਬਿਲਕੁਲ। ਹਾਂ, ਚਲੋ ਨੰਬਰ ਬੋਲੋ ਜੀ ਫਿਰ।
ਪੰਝੱਤਰ ਦੋ ਸੌ ਅਠਾਸੀ ਇਕੱਤੀ ਅੱਠ ਸੌ ਪੰਜ।
ਠੀਕ ਆ।
ਹਾਂਜੀ।
ਪਿੰਡ?
ਪਿੰਡ ਦੂਲੇ ਵਾਲਾ ਜੀ, ਮੱਲਾਂ ਵਾਲਾ ਖਾਸ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।